ਪਰ ਯਾਦ ਰੱਖਿਆ ਜੇ, ਜਿੰਨੀ ਹੋਰ ਉਸਤਤ ਕਰਦੇ ਜਾਓਗੇ ਉਨੇ ਹੋਰ ਫਲ ਮਿਲਦੇ ਜਾਣਗੇ। ਕੋਈ ਸਾਧੂ ਫਕੀਰ ਕਿਸੇ ਘਰ ਦੇ ਵਿੱਚ ਮੰਗਣ ਵਾਸਤੇ ਆਇਆ। ਉਹ ਫਕੀਰ ਸੀ, ਘਰਾਂ ਘਰਾਂ ਵਿੱਚ ਜਾਂਦਾ ਸੀ ਮੰਗਣ ਵਾਸਤੇ, ਪਰ ਪਰਮਾਤਮਾ ਦੀ ਬੰਦਗੀ ਬੜੀ ਕਰਦਾ ਸੀ, ਬੰਦਗੀ ਬੜੀ ਸੀ। ਇੰਨੀ ਬੰਦਗੀ ਹੋ ਗਈ ਸੀ, ਭਗਤ ਕਬੀਰ ਵਾਂਗੂ ਰੱਬ ਦੇ ਨਾਲ ਸਿੱਧੀ ਗੱਲ ਹੋ ਗਈ ਸੀ। ਉਹ ਪਰਮਾਤਮਾ ਦੇ ਨਾਲ ਗੱਲਾਂ ਵੀ ਕਰ ਲੈਂਦਾ ਸੀ, ਰੱਬ ਨਾਲ ਗੱਲਾਂ ਵੀ ਕਰਦਾ ਸੀ। ਕਿਉਂਕਿ ਯਾਦ ਰੱਖਿਆ ਜੇ, ਬੰਦਗੀ ਦੇ ਵਿੱਚ ਤਾਕਤ ਹੈ। ਭਗਤ ਕਬੀਰ ਸਾਹਿਬ ਮਹਾਂਪੁਰਖਾਂ ਨੇ, ਜਿਨ੍ਹਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਇਹਨਾਂ ਮਹਾਂਪੁਰਖਾਂ ਨੇ ਰੱਬ ਦੇ ਨਾਲ ਸਿੱਧੀਆਂ ਗੱਲਾਂ ਕੀਤੀਆਂ ਨੇ, ਸਵਾਲ ਕੀਤੇ ਨੇ, ਜਵਾਬ ਲਏ ਨੇ ਮੇਰੇ ਮਾਲਕ ਤੋਂ, ਸਿੱਧੀਆਂ ਗੱਲਾਂ ਕੀਤੀਆਂ। ਉਹ ਮਹਾਂਪੁਰਖ ਨੇ ਇੱਕ ਘਰ ਦੇ ਵਿੱਚ ਜਾ ਕੇ ਅਲਖ ਜਗਾਈ, ਮੰਗਣ ਵਾਸਤੇ ਗਿਆ। ਜਦੋਂ ਪਰਿਵਾਰ ਵਾਲਿਆਂ ਨੇ ਕੁਛ ਨਾ ਕੁਛ ਪਦਾਰਥ ਉਹਨੂੰ ਦੇਣਾ ਚਾਹਿਆ ਨਾ, ਪਰ ਉਹਨੇ ਵੇਖਿਆ ਵੀ ਪਰਿਵਾਰ ਬੜਾ ਗੁਰਮੁਖ ਹੈ, ਚਿਹਰੇ ਤੋਂ ਪਤਾ ਲੱਗ ਜਾਂਦਾ ਵੀ ਇਹ ਗੁਰਮੁਖ ਬੰਦਾ ਹੈ। ਮਹਾਂਪੁਰਖਾਂ ਨੇ ਵੇਖਿਆ ਵੀ ਗੁਰਮੁਖ ਬੰਦਾ ਹੈ, ਕੋਈ ਨਾਮ ਜਪਣ ਵਾਲੀ ਆਤਮਾ। ਮਹਾਂਪੁਰਖ ਕਹਿਣ ਲੱਗੇ ਵੀ ਮੇਰੀ ਰੱਬ ਦੇ ਨਾਲ ਸਿੱਧੀ ਗੱਲ ਹੈ, ਤੁਸੀਂ ਕੋਈ ਸੀਣਿਆ ਦੇਣਾ ਰੱਬ ਨੂੰ ਤੇ ਮੈਨੂੰ ਦੱਸ ਦਿਓ, ਮੈਂ ਤੁਹਾਡਾ ਸੀਣਿਆ ਲਾ ਦਿਆਂਗਾ। ਇੱਧਰ ਧਿਆਨ ਕਰੋ, ਮੇਰੀ ਬੇਨਤੀ ਹੈ। ਤਾਂ ਕਹਿਣ ਲੱਗੇ ਵੀ ਮੈਂ ਤੁਹਾਡਾ ਸੀਣਿਆ ਲਾ ਦਿਆਂਗਾ। ਕੋਈ ਰੱਬ ਦੇ ਕੋਲੋਂ ਕੋਈ ਚੀਜ਼ ਮੰਗਣੀ ਹੈ ਨਾ, ਪਦਾਰਥ ਮੰਗਣਾ, ਕੁਛ ਵੀ ਮੰਗਣਾ ਹੈ, ਰੱਬ ਨਾਲ ਕੋਈ ਵੀ ਗੱਲ ਕਰਨੀ, ਮੈਨੂੰ ਦੱਸ ਦਿਓ, ਮੈਂ ਤੁਹਾਡੀ ਮੇਰੀ ਰੱਬ ਨਾਲ ਸਿੱਧੀ ਗੱਲ ਹੈ, ਮੈਂ ਤੁਹਾਡੀ ਬੇਨਤੀ ਪਹੁੰਚਾ ਦੇਵਾਂਗਾ। ਹੁਣ ਉਸ ਪਰਿਵਾਰ ਨੇ ਪਤਾ ਕੀ ਕਿਹਾ? ਉਸ ਪਰਿਵਾਰ ਨੇ ਕਿਹਾ, ਮਹਾਂਪੁਰਖੋ, ਜੇ ਤੁਹਾਡੀ ਰੱਬ ਦੇ ਨਾਲ ਸਿੱਧੀ ਗੱਲ ਹੈ ਨਾ, ਜੇ ਸਾਡੀ ਗੱਲ ਪਹੁੰਚਾ ਸਕਦੇ ਹੋ, ਪਰ ਰੱਬ ਨੂੰ ਜਾ ਕੇ ਸੁਨੇਹਾ ਲਾ ਦਿਆ ਜੇ ਵੀ ਹੁਣ ਤੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹੀ, ਮਾਇਆ ਵੀ ਰੱਬ ਨੇ ਢੇਰਾਂ ਦੇ ਢੇਰ ਲਾ ਦਿੱਤੇ ਨੇ, ਪੁੱਤ ਵੀ ਮਿਲ ਗਿਆ, ਜ਼ਮੀਨ ਜਾਇਦਾਦ ਮਿਲ ਗਈ ਹੈ, ਕੋਠੀਆਂ ਮਿਲ ਗਈਆਂ ਨੇ, ਪਰ ਸਾਡਾ ਸੁਨੇਹਾ ਜਾ ਕੇ ਲਾ ਦਿਆ ਜੇ ਰੱਬ ਨੂੰ ਵੀ ਸਾਨੂੰ ਹੋਰ ਕਿਸੇ ਦਾਤ ਦੀ ਲੋੜ ਨਹੀਂ, ਬਸ ਸਾਡਾ ਮਨ ਭਰ ਗਿਆ, ਸਾਨੂੰ ਹੋਰ ਚੀਜ਼ਾਂ ਦੀ ਲੋੜ ਨਹੀਂ, ਹੁਣ ਸਾਨੂੰ ਦਾਤ ਦੇਣੀ ਬੰਦ ਕਰ ਦਿਓ। ਧਿਆਨ ਨਾਲ ਸੁਣਿਓ। ਉਹ ਕਹਿੰਦੇ ਠੀਕ ਹੈ, ਜਿਹੜੀ ਤੁਸੀਂ ਗੱਲ ਕਹਿੰਦੇ ਹੋ ਅਸੀਂ ਤੁਹਾਡਾ ਸੁਨੇਹਾ ਲਾ ਦਿਆਂਗੇ। ਮਹਾਂਪੁਰਖ ਉਸ ਘਰ ਦੇ ਵਿੱਚੋਂ ਨਿਕਲ ਗਿਆ। ਜਦੋਂ ਦੂਸਰੇ ਘਰ ਵਿੱਚ ਗਿਆ ਤਾਂ ਉਹ ਘਰ ਬਿਲਕੁਲ ਗਰੀਬ ਸੀ, ਉਸ ਘਰ ਦੇ ਵਿੱਚ ਖਾਣ ਵਾਸਤੇ ਪਦਾਰਥ ਵੀ ਨਹੀਂ ਸੀ ਹੈਗਾ। ਪਰ ਉਹਨੇ ਮਹਾਂਪੁਰਖਾਂ ਨੇ ਜਦੋਂ ਜਾ ਕੇ ਅਲਖ ਜਗਾਈ, ਮੰਗਣਾ ਸ਼ੁਰੂ ਕੀਤਾ ਤੇ ਕਹਿੰਦੇ ਨੇ ਪਿਆਰਿਓ ਕੋ ਮੰਗਣ ਮੰਗ ਕੀਤੀ ਤੇ ਉਹਨਾਂ ਨੇ ਜਦੋਂ ਕੁਛ ਦੇਣ ਦੀ ਗੱਲ ਕੀਤੀ ਤੇ ਨਾਲ ਹੀ ਉਲਾਮਾ ਦੇ ਦਿੱਤਾ।
ਕਹਿੰਦੇ ਸਾਡੇ ਕੋਲ ਤਾਂ ਗਰੀਬੀ ਹੈ, ਸਾਡੇ ਘਰ ਵਿੱਚ ਤੇ ਹੈ ਹੀ ਕੁਛ ਨਹੀਂ, ਅਸੀਂ ਤੁਹਾਨੂੰ ਦਈਏ ਕੀ, ਸਾਡੇ ਘਰ ਵਿੱਚ ਤੇ ਦੋ ਵਕਤ ਦਾ ਪ੍ਰਸ਼ਾਦਾ ਨਹੀਂ। ਤੇ ਮਹਾਂਪੁਰਖਾਂ ਨੇ ਨਾਮ ਜਪਣ ਵਾਲੀ ਰੂਹ ਨੇ ਕਿਹਾ ਵੀ ਮੇਰੀ ਰੱਬ ਦੇ ਨਾਲ ਸਿੱਧੀ ਗੱਲ ਹੈ, ਜੇ ਕੋਈ ਤੁਹਾਡਾ ਸੁਨੇਹਾ ਹੋਵੇ ਤਾਂ ਤੁਸੀਂ ਦੱਸ ਦਿਓ, ਮੈਂ ਰੱਬ ਨੂੰ ਪਹੁੰਚਾ ਦਿਆਂਗਾ। ਉਹਨੇ ਜਦੋਂ ਇੰਨੀ ਗੱਲ ਕਹੀ ਨਾ, ਬੜਾ ਖੁਸ਼ ਹੋ ਗਿਆ ਵੀ ਕਹਿੰਦੇ ਸਾਡੀ ਰੱਬ ਦੇ ਨਾਲ ਸਿੱਧੀ ਗੱਲ ਹੈ, ਤੁਹਾਡਾ ਕੋਈ ਵੀ ਸੁਨੇਹਾ ਤੁਸੀਂ ਦੱਸ ਦਿਓ, ਮੈਂ ਰੱਬ ਤਾਣੀ ਤੁਹਾਡਾ ਸੁਨੇਹਾ ਪਹੁੰਚਾ ਦਿਆਂਗਾ। ਬੜੀ ਮਨ 'ਚ ਖੁਸ਼ੀ ਹੋਈ ਵੀ ਠੀਕ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਰੱਬ ਨੂੰ ਜਾ ਕੇ ਇੱਕ ਗੱਲ ਪੁੱਛ ਕੇ ਆਇਓ, ਸਾਡੀ ਕਹਿ ਕੇ ਆਇਓ, ਦੱਸ ਪੁੱਛ ਕੇ ਆਇਓ ਵੀ ਸਾਡੇ ਕੋਲੋਂ ਕਿਹੜਾ ਕਰਮ ਮਾੜਾ ਹੋ ਗਿਆ, ਸਾਨੂੰ ਗਰੀਬੀ ਕਿਉਂ ਦਿੱਤੀ ਹੋਈ ਹੈ, ਸਾਡੇ ਘਰ ਵਿੱਚ ਪਦਾਰਥ ਕਿਉਂ ਨਹੀਂ ਹੈਗੇ, ਸਾਡੇ ਘਰ ਦੇ ਵਿੱਚ ਮਾਇਆ ਕਿਉਂ ਨਹੀਂ ਹੈਗੀ, ਸਾਡੇ ਘਰ ਦੇ ਵਿੱਚ ਗਰੀਬੀ ਕਿਉਂ ਨਹੀਂ ਹੈਗੀ। ਮਹਾਂਪੁਰਖਾਂ ਨੇ ਕਿਹਾ ਕੋਈ ਨਹੀਂ, ਤੁਹਾਡਾ ਸੁਨੇਹਾ ਲਾ ਦਿਆਂਗੇ। ਧਿਆਨ ਕਰਨ ਵਾਲੀ ਗੱਲ ਹੈ, ਕਹਿੰਦੇ ਤੁਹਾਡਾ ਸੁਨੇਹਾ ਲਾ ਦਿਆਂਗੇ। ਮਹਾਂਪੁਰਖਾਂ ਨੇ ਜਦੋਂ ਭੇਟਾ ਲਈ ਤੇ ਸੇਵਾ ਲਈ ਤੇ ਚਲੇ ਗਏ। ਜਾ ਕੇ ਜਦੋਂ ਸ਼ਾਮ ਨੂੰ ਬੈਠੇ ਤੇ ਨਿਤਨੇਮ ਕੀਤਾ, ਬਾਣੀ ਪੜ੍ਹੀ, ਮਾਲਕ ਦਾ ਸ਼ੁਕਰਾਨਾ ਕੀਤਾ ਤੇ ਰੱਬ ਦੇ ਨਾਲ ਗੱਲਾਂ ਕੀਤੀਆਂ। ਕਹਿੰਦੇ ਮਹਾਰਾਜ ਜੀ ਅੱਜ ਮੈਂ ਨਗਰ ਵਿੱਚ ਗਿਆ ਸੀ, ਕੁਝ ਲੋਕਾਂ ਨੇ ਕੁਝ ਸ਼ਰੀਰਾਂ ਨੇ ਸਿਣੇ ਲਾਏ ਨੇ, ਉਹ ਸਿਣੇ ਮੈਂ ਤੁਹਾਡੇ ਤੱਕ ਪਹੁੰਚਾਣੇ ਨੇ, ਤੇ ਹੁਕਮ ਹੋਵੇ ਤੇ ਮੈਂ ਉਹਨਾਂ ਦੇ ਸਿਣੇ ਜਿਹੜੇ ਉਹਨਾਂ ਮੈਨੂੰ ਦਿੱਤੇ ਨੇ ਮੈਂ ਬੇਨਤੀ ਕਰ ਦੇਵਾਂ। ਰੱਬ ਕਹਿਣ ਲੱਗਾ ਦੱਸੋ ਭਾਈ ਕਿਸੇ ਨੇ ਕੀ ਆਖਿਆ? ਕਹਿਣ ਲੱਗੇ ਦੱਸ ਦਿਓ ਭਾਈ ਕਿਸੇ ਨੇ ਕੀ ਸੁਨੇਹਾ ਦਿੱਤਾ? ਕਹਿਣ ਲੱਗੇ ਮੈਂ ਇੱਕ ਘਰ ਦੇ ਵਿੱਚ ਗਿਆ ਵਾਂ, ਜਦੋਂ ਮੈਂ ਘਰ ਦੇ ਵਿੱਚ ਗਿਆ ਤਾਂ ਉੱਥੋਂ ਕੁਛ ਮੰਗਣ ਵਾਸਤੇ ਬੇਨਤੀ ਕੀਤੀ ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਸਾਡਾ ਰੱਬ ਦੇ ਕੋਲ ਸੁਨੇਹਾ ਲਾ ਦਿਆ ਜੇ ਵੀ ਸਾਡੇ ਘਰ ਦੇ ਵਿੱਚ ਮਾਇਆ ਵੀ ਬਹੁਤ ਆ ਗਈ ਹੈ, ਪਦਾਰਥ ਵੀ ਬਹੁਤ ਨੇ, ਰੱਬ ਦਾ ਦਿੱਤਾ ਬੜਾ ਕੁਝ ਹੈ, ਪਰ ਉਹਨੇ ਕਿਹਾ ਸਾਨੂੰ ਹੁਣ ਹੋਰ ਕਿਸੇ ਚੀਜ਼ ਦੀ ਲੋੜ ਨਹੀਂ ਹੈ। ਵੈਸੇ ਮਨ ਤੇ ਭਰਦਾ ਨਹੀਂ, ਕਿਉਂਕਿ ਬਾਣੀ ਕਹਿੰਦੀ ਬਿਨਾਂ ਸੰਤੋਖ ਨਹੀਂ ਕੋਈ, ਕਿਉਂਕਿ ਬਿਨਾਂ ਸੰਤੋਖ ਤੋਂ ਕੋਈ ਰੱਜਦਾ ਨਹੀਂ ਹੈਗਾ। ਮਾਫ ਕਰਿਆ ਜੇ, ਸੰਤੋਖ ਤਾਂ ਕਿਸੇ ਵਿਰਲੇ ਵਿਰਲੇ ਨੂੰ ਹੈਗਾ। ਜਾਂ ਬਾਣੀ ਬਚਨ ਆਉਂਦਾ ਊਂਧੇ ਭਾਂਡੇ ਕੱਛ ਨਾ ਸਮਾਵੈ, ਕਹਿੰਦੇ ਜਦੋਂ ਭਾਂਡੇ ਹੀ ਮੁੱਦਾ ਪਿਆ ਤਾਂ ਉਹਦੇ ਪੈਣਾ ਕੀ ਹੈ, ਰੱਜਦਾ ਹੀ ਨਹੀਂ ਹੈਗਾ ਬੰਦਾ। ਪਰ ਹੈਗੇ ਨੇ ਸੰਤੋਖੀ ਦੁਨੀਆ ਦੇ ਅੰਦਰ ਜਿਨ੍ਹਾਂ ਨੂੰ ਸੰਤੋਖ ਹੈ, ਜਿਹੜੇ ਰੱਬ ਦਾ ਸ਼ੁਕਰਾਨਾ ਦਿਨ ਰਾਤ ਕਰਦੇ ਨੇ, ਮਾਲਕ ਜੀ ਬੜੀ ਦਾਤ ਤੁਸੀਂ ਦਿੱਤੀ ਹੈ। ਮਹਾਂਪੁਰਖਾਂ ਨੇ ਕਿਹਾ ਵੀ ਉਹਨਾਂ ਨੇ ਸੁਨੇਹਾ ਲਾਇਆ ਵੀ ਹੋਰ ਦਾਤ ਦੀ ਲੋੜ ਨਹੀਂ, ਬੜਾ ਕੁਝ ਤੁਸੀਂ ਦੇ ਦਿੱਤਾ, ਪਰ ਸਾਡੀ ਤਾਂ ਮੰਗ ਗੁਰਮੁਖੋ ਚੱਲਦੀ ਰਹਿੰਦੀ ਹੈ। ਮਾਫ ਕਰੇ, ਅਸੀਂ ਨਗਰਾਂ ਵੀ ਜਾਂਦੇ ਹਾਂ ਨਾ, ਇੱਥੇ ਵੀ ਸੰਗਤ ਆਉਂਦੀ, ਕੱਲ੍ਹ ਨੂੰ ਇਤਵਾਰ ਹੈ, ਬੜੀ ਸੰਗਤ ਆਉਣੀ ਹੈ, ਬਾਬਾ ਜੀ ਵੀਜ਼ਾ ਲਵਾ ਦਿਓ, ਬਾਬਾ ਜੀ ਅਰਦਾਸ ਕਰ ਦਿਓ ਵੀਜ਼ਾ ਲੱਗ ਜਾਵੇ। ਗੁਰੂ ਸਾਹਿਬ ਅੱਗੇ ਬੇਨਤੀਆਂ ਕਰਦੇ ਨੇ, ਮਹਾਰਾਜ ਵੀਜ਼ਾ ਲਵਾ ਦਿੰਦੇ ਨੇ, ਫਿਰ ਅਰਦਾਸਾਂ ਪੱਕੇ ਕਰਾ ਦਿਓ ਜੀ, ਫਿਰ ਕੰਮ ਦਵਾ ਦਿਓ ਜੀ। ਸਾਡੀ ਅਰਦਾਸ ਮੁੱਕਦੀ ਨਹੀਂ ਹੈਗੀ, ਮਾਫ ਕਰਿਆ ਜੀ। ਔਰ ਨਾ ਮਨ ਭਰਦਾ ਹੀ ਹੈ ਸਾਡਾ। ਪਰ ਗੁਰੂ ਕਹਿੰਦਾ ਤੂੰ ਕੇਵਲ ਗੁਰੂ ਦੀ ਵਡਿਆਈ ਕਰ, ਉਹ ਤਾਂ ਬਿਨ ਬੋਲੇ ਸਭ ਕੁਛ ਜਾਣਦਾ, ਦੱਸਣ ਦੀ ਲੋੜ ਹੀ ਨਹੀਂ ਹੈਗੀ। ਉਹ ਤਾਂ ਬਿਨਾਂ ਬੋਲਣ ਤੋਂ ਸਭ ਕੁਛ ਜਾਣਦਾ, ਦੱਸਣ ਦੀ ਲੋੜ ਨਹੀਂ ਹੈਗੀ। ਸਾਡੀ ਭਾਵਨਾ ਹੋਣੀ ਚਾਹੀਦੀ ਹੈ। ਮਹਾਂਪੁਰਖਾਂ ਨੇ ਕਿਹਾ ਵੀ ਮੈਂ ਨਗਰ ਵਿੱਚ ਗਿਆ ਸੀ, ਸੰਗਤਾਂ ਨੇ ਸੀਣਿਆ ਲਾਇਆ। ਰੱਬ ਨੇ ਪੁੱਛਿਆ ਦੱਸੋ ਭਾਈ। ਕਹਿੰਦੇ ਇੱਕ ਘਰ ਦੇ ਵਿੱਚ ਗਿਆ, ਉਹਨੇ ਕਿਹਾ ਰੱਬ ਨੂੰ ਕਹਿਣਾ ਵੀ ਦੇਣਾ ਬੰਦ ਕਰ ਦੇਣ, ਬਹੁਤ ਕੁਝ ਮਿਲ ਗਿਆ ਹੈ, ਮਨ ਭਰ ਗਿਆ। ਤੇ ਅੱਗੋਂ ਪਰਮਾਤਮਾ ਨੇ ਪਤਾ ਕੀ ਜਵਾਬ ਦਿੱਤਾ ਸੀ ਫਿਰ? ਰੱਬ ਕਹਿੰਦੇ ਸਾਡਾ ਵੀ ਸੁਨੇਹਾ ਜਾ ਕੇ ਫਿਰ ਉਸ ਘਰ ਦੇ ਵਿੱਚ ਲਾ ਦਿਆ ਜੀ। ਜੇ ਉਹਨਾਂ ਨੇ ਕਿਹਾ ਨਾ ਵੀ ਸਭ ਕੁਝ ਮਿਲ ਗਿਆ, ਹੁਣ ਕੁਝ ਲੋੜ ਨਹੀਂ ਹੈਗੀ, ਕਹਿਣ ਲੱਗੇ ਸਾਡਾ ਵੀ ਸੁਨੇਹਾ ਜਾ ਕੇ ਲਾਇਆ ਜੇ। ਉਹਨਾਂ ਪੁੱਛਿਆ ਦੱਸੋ ਕੀ ਸੁਨੇਹਾ ਦਈਏ ਜਾ ਕੇ? ਕਹਿੰਦੇ ਉਹਨਾਂ ਨੂੰ ਜਾ ਕੇ ਗੱਲ ਕਹਿ ਦਿਆ ਜੇ ਵੀ ਸਾਡੀ ਉਸਤਤ ਕਰਨੀ ਬੰਦ ਕਰ ਦੇਣ। ਜਿੰਨਾ ਚਿਰ ਰੱਬ ਦੀ ਉਸਤਤ ਕਰਨਗੇ ਰੱਬ ਓਨਾ ਚਿਰ ਭੰਡਾਰ ਦਈ ਜਾਣੇ ਨੇ। ਜੇ ਰੱਬ ਦੀ ਉਸਤਤ ਕਰਨਗੇ ਤਾਂ ਰੱਬ ਭੰਡਾਰੇ ਦਈ ਜਾਣੇ ਨੇ। ਜੇ ਨਹੀਂ ਕੋਈ ਚਾਹੀਦਾ ਸਾਡੀ ਉਸਤਤ ਕਰਨੀ ਬੰਦ ਕਰ ਦੇਣ। ਉਹਨੇ ਕਿਹਾ ਜੀ ਉਸਤਤ ਕਰਨੀ ਕਿਵੇਂ ਬੰਦ ਕਰਨਗੇ? ਕਹਿੰਦੇ ਫਿਰ ਜਿਹੜਾ ਪਰਮਾਤਮਾ ਦੀ ਉਸਤਤ ਕਰੇਗਾ ਰੱਬ ਨੇ ਉਹਨੂੰ ਦੇਣਾ ਹੀ ਦੇਣਾ ਹੈ। ਰੱਬ ਉਹਦੇ ਵਾਸਤੇ ਭੰਡਾਰੇ ਖੋਲ੍ਹੇ ਹੀ ਖੋਲ੍ਹੇ ਨੇ। ਉਹਨਾਂ ਮਹਾਂਪੁਰਖਾਂ ਨੇ ਕਿਹਾ ਵੀ ਦੂਜੇ ਘਰ ਨੇ ਵੀ ਸੀਣਿਆ ਲਾਇਆ। ਉਹਨੇ ਕਿਹਾ ਦੂਸਰੇ ਘਰ ਨੇ ਕੀ ਸੀਣਿਆ ਲਾਇਆ? ਉਹਨੇ ਕਿਹਾ ਦੂਜੇ ਘਰ ਨੇ ਸੀਣਿਆ ਲਾਇਆ ਜੀ ਵੀ ਸਾਨੂੰ ਗਰੀਬ ਕਿਉਂ ਰੱਖਿਆ, ਸਾਨੂੰ ਕੋਈ ਪਦਾਰਥ ਕਿਉਂ ਨਹੀਂ ਦਿੱਤੇ, ਸਾਨੂੰ ਸੁੱਖ ਕਿਉਂ ਨਹੀਂ ਦਿੱਤਾ, ਸਾਨੂੰ ਮਾਇਆ ਕਿਉਂ ਨਹੀਂ ਦਿੱਤੀ? ਤੇ ਰੱਬ ਨੇ ਫਿਰ ਪਤਾ ਕੀ ਜਵਾਬ ਦਿੱਤਾ ਸੀ? ਰੱਬ ਕਹਿਣ ਲੱਗਾ ਵੀ ਉਹਨਾਂ ਨੂੰ ਜਾ ਕੇ ਸੀਣਿਆ ਲਾ ਦਿਆ ਜੇ ਵੀ ਰੱਬ ਨੂੰ ਉਲਾਮੇ ਦੇਣੇ ਛੱਡ ਦੇਣ। ਜਿੰਨਾ ਚਿਰ ਉਲਾਮੇ ਦਿੰਦੇ ਰਹਿਣਗੇ ਸਾਨੂੰ ਰੱਬ ਨੇ ਕੀ ਦਿੱਤਾ ਹੈ, ਸਾਨੂੰ ਰੱਬ ਨੇ ਕੀ ਦਿੱਤਾ ਹੈ, ਜਿੰਨਾ ਚਿਰ ਉਲਾਂਭੇ ਦਿੰਦੇ ਰਹਿਣਗੇ ਓਨਾ ਚਿਰ ਮਿਲਣਾ ਵੀ ਕੁਛ ਨਹੀਂ ਹੈਗਾ। ਮਿਲਣਾ ਕੇਵਲ ਕੇਵਲ ਤਾਂ ਕੇਵਲ ਪਰਮਾਤਮਾ ਦੀ ਉਸਤਿਤ ਕਰਕੇ ਮਿਲਣਾ ਹੈ। ਜਿੰਨੀ ਰੱਬ ਦੀ ਉਸਤਤ ਕਰੋਗੇ, ਜਿੰਨੀ ਪਰਮਾਤਮਾ ਦੀ ਵਡਿਆਈ ਕਰੋਗੇ, ਓਨੀ ਹੀ ਦਾਤਾਂ ਮਿਲੀ ਜਾਣੀਆਂ। ਗੱਲ ਦੀ ਸਮਝ ਆਈ ਹੈ ਗੁਰਮੁਖੋ? ਮੈਂ ਬੇਨਤੀ ਕਰਦਾ, ਜਿੰਨੀ ਆਪ ਜੀ ਵਡਿਆਈ ਕਰੋਗੇ ਨਾ, ਜਿੰਨੇ ਆਪ ਜੀ ਪਾਠ ਕਰਾਓ, ਜਿੰਨੇ ਆਪ ਜੀ ਬਾਣੀ ਪੜੋ, ਓਨੀ ਮੇਰੇ ਸਤਿਗੁਰ ਜੀ ਓਨੀ ਹੀ ਬਖਸ਼ਿਸ਼ਾਂ ਕਰੀ ਜਾਂਦੇ ਨੇ। ਔਰ ਸਾਡਾ ਕਰਮ ਬਣਦਾ ਹੈ, ਸਾਡਾ ਕਰਮ ਹੈ ਗੁਰਮੁਖੋ, ਸਿੱਖ ਦਾ ਕਰਮ ਹੈ ਸਵੇਰੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਤੇ ਗੁਰੂ ਦੇ ਸਨਮੁਖ ਬੈਠ ਜਾਣਾ। ਜੇ ਘਰ ਵਿੱਚ ਸਰੂਪ ਰੱਖੇ ਨੇ ਏਕ ਓੰਕਾਰ ਜੀ ਦੇ ਜਿਹੜੇ ਲੈ ਕੇ ਜਾਂਦੇ ਹੋ, ਪ੍ਰਕਾਸ਼ ਕੀਤੇ ਹੋਏ ਨੇ, ਬੈਠ ਜਾਓ।
ਅੰਮ੍ਰਿਤ ਵੇਲੇ ਉੱਠ ਕੇ ਬਾਣੀ ਪੜ੍ਹੋ। ਜਿਹੜੇ ਪਰਮਾਤਮਾ ਦੀ ਉਸਤਤ ਕਰਦੇ ਨੇ ਨਾ, ਜਿਹੜੇ ਪਰਮਾਤਮਾ ਦੇ ਰੱਬ ਦੀ ਬਾਣੀ ਪੜ੍ਹਦੇ ਨੇ, ਜਿਹੜੇ ਨਾਮ ਜਪਦੇ ਨੇ, ਮਹਾਰਾਜ ਉਹਨਾਂ ਦੇ ਵਾਸਤੇ ਭੰਡਾਰੇ ਖੋਲ੍ਹ ਦਿੰਦੇ ਨੇ, ਕਿਉਂਕਿ ਰੱਬ ਦੀ ਉਸਤਤ ਕਰਕੇ ਅਰਦਾਸ ਬੇਨਤੀ ਕਰਦੇ, ਸਤਿਗੁਰੂ ਜੀ ਸਾਡੀ ਝੋਲੀ ਭਰੋ, ਅਸੀਂ ਤੁਹਾਡੇ ਦਰ ਤੇ ਆਏ ਹਾਂ, ਸਾਡੀ ਝੋਲੀ ਭਰ ਦਿਓ। ਪਰ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਸਭ ਤੋਂ ਪਹਿਲਾਂ ਉਸਤਤ ਕਰਨੀ ਪਏਗੀ। ਹੁਣ ਮੈਨੂੰ ਮਾਫ ਕਰਿਆ ਜੇ ਗੁਰਮੁਖ, ਜਿੰਨੀ ਸੰਗਤ ਬੈਠੀ ਹੁੰਦੀ ਕਈ ਜਗ੍ਹਾ ਤੇ ਅਸੀਂ ਵੀ ਪੁੱਛ ਲੈਂਦੇ ਹਾਂ ਵੀ ਸਵੇਰੇ ਅੰਮ੍ਰਿਤ ਵੇਲੇ ਕਿੰਨੀ ਸੰਗਤ ਨੇ ਸਵੇਰੇ ਜਪਜੀ ਸਾਹਿਬ ਦਾ ਪਾਠ ਕੀਤਾ ਹੈ, ਪਰ ਸਾਨੂੰ ਬੜੀ ਘੱਟ ਗਿਣਤੀ ਵਿੱਚ ਜਵਾਬ ਮਿਲਦਾ ਜਿਹੜੇ ਕਹਿੰਦੇ ਨੇ ਵੀ ਅਸੀਂ ਪਾਠ ਕੀਤਾ ਹੈ। ਹੈਰਾਨੀ ਦੀ ਗੱਲ ਹੈ, ਰੱਬ ਨੇ ਸੁੱਖ ਵੀ ਦਿੱਤਾ ਹੈ, ਰੱਬ ਨੇ ਸਰੀਰ ਵਿੱਚ ਤੰਦਰੁਸਤੀ ਵੀ ਦਿੱਤੀ ਹੈ, ਰੱਬ ਨੇ ਘਰ-ਬਾਰ ਵੀ ਦਿੱਤਾ ਹੈ, ਪਰ ਲੇਕਿਨ ਗੁਰਮੁਖੋ ਇੰਨੀ ਹਿੰਮਤ ਨਹੀਂ ਵੀ ਸਵੇਰੇ ਉੱਠ ਕੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ ਮਨ ਤਨ ਭੈ ਰੋਗਾ, ਘੱਟੋ ਘੱਟ ਬਹੁਤਾ ਨਹੀਂ ਕਰ ਸਕਦੇ ਸਵੇਰੇ ਜਪਜੀ ਸਾਹਿਬ ਦਾ ਹੀ ਪਾਠ ਕਰ ਲਈਏ, ਇੰਨਾ ਵੀ ਨਹੀਂ ਕਰ ਸਕਦੇ ਆਪਾਂ।